ਆਹ ਘੋੜਾ ਜੀ ਸਾਡੇ ਰਾਜਸਥਾਨ ਦੇ ਟਿੱਬਿਆਂ ਦਾ ਦਰਿਆ, ਵੱਡੇ ਰੁਤਬੇ ਵਾਲਾ ਘੋੜਾ। ਲੋਕਾਂ ਨੇ ਲਾਲਚ ਦੇ ਮਾਰਿਆਂ ਨੇ ਦਰਿਆ ਛੋਟੇ ਕਰਤੇ ਆਸੇ ਪਾਸਿਓਂ ਖੁੰਝਾਂ ਵੱਢ ਵੱਢ ਕੇ, ਪਰ ਇਹ ਆਪ ਵੀ ਵੱਡਾ ਅਤੇ ਇਹਦਾ ਰੁਤਬਾ ਵੀ ਵੱਡਾ। ਘੋੜਿਆਂ ਵਾਲੇ ਮੇਲਿਆਂ 'ਚ ਇਹਦਾ ਰਾਸ਼ਟਰਪਤੀ ਜਿੰਨਾ ਦਬਕਾ ਹੁੰਦਾ। ਜਦੋਂ ਮੇਲੇ 'ਚ ਜਾਂਦਾ ਉਦੋਂ ਲਾਲਾ ਲਾਲਾ ਹੁੰਦੀ ਆ ਉੱਥੇ। ਅਤੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ, ਵੀਡੀਓ 'ਚ ਜੁੜੇ ਰਹੋ। ਇਸ ਵਕਤ ਉਮਰੋਂ ਚਾਰ ਦੰਦ ਹੈ, ਕੱਦ ਇਹਦਾ ਸੱਤਰ ਇੰਚ ਹੈ। ਜੇ ਮਾਂ ਬਾਪ ਦੀ ਗੱਲ ਕਰੀਏ ਤਾਂ ਮਾਂ ਬਾਈ ਵਰਗਿਆਂ ਦੇ ਘਰੇ ਹੀ ਹੈ। ਬਹੁਤ ਵੱਡੀ ਘੋੜੀ ਆ, ਉਮਰੋਂ ਤਕਰੀਬਨ ਛੱਬੀ ਸਾਲਾਂ ਦੀ ਹੈ ਅਤੇ ਨਾਨੀ ਵੀ ਬਾਈ ਵਰਗਿਆਂ ਦੇ ਘਰ ਸੀ। ਉਹ ਘੋੜੀ ਨੇ ਅੱਜ ਤੱਕਰ ਪੰਦਰਾਂ ਸੋਲਾਂ ਸੂਏ ਸੂ ਪਈ ਅਤੇ ਪੰਦਰਾਂ ਸੋਲਾਂ ਸੂਇਆਂ ਦੇ ਵਿੱਚੋਂ ਉਹਨੇ ਜਿੰਨੇ ਵੀ ਵਛੇਰੇ ਦਿੱਤੇ ਆ, ਸਾਰੇ ਹੀ ਸਾਹਣ ਬਣੇ ਆ। ਭਲਾਂ ਦੀ ਨਰਮ ਘੋੜੇ ਤੋਂ ਘੋੜੀ ਨੇ ਬੱਚਾ ਜਿਹੜਾ ਪੈਦਾ ਕੀਤਾ, ਉਹ ਵੀ ਚੰਗਾ ਕੀਤਾ ਅਤੇ ਦੋ ਹਜ਼ਾਰ ਪੰਦਰਾਂ 'ਚ ਉਹ ਮੁਕਤਸਰ ਚੈਂਪੀਅਨ ਰਹੀ ਹੈ। ਤੁਸੀਂ ਲਾ ਲਓ ਵੀ ਉਹਨਾਂ ਸਮਿਆਂ 'ਚ ਰਿਸ਼ਵਤ ਦਾ ਕੋਈ ਵੀ ਨਾਂ ਨਿਸ਼ਾਨ ਨਹੀਂ ਹੁੰਦਾ ਸੀ। ਹੁਣ ਤਾਂ ਅਗਲਾ ਕਹਿੰਦਾ ਯਾਰ ਕੋਈ ਲੈ ਦੇ ਕੇ ਨੰਬਰਾਂ 'ਚ ਲਿਆਂਦੀ ਹੋਣੀ ਹੈ। ਪੱਚੀਆਂ ਛੱਬੀਆਂ ਸਾਲਾਂ ਦੀ ਉਮਰ ਦੇ ਬਾਵਜੂਦ ਵੀ ਇੰਨੇ ਸੂਏ ਸੂ ਕੇ ਉਹ ਨੈਚੁਰਲ ਸਪੋਟਲੈਸ ਆ, ਹਜੇ ਤੱਕ ਕੋਈ ਫੁਲਕਾਰੀ ਦਾ ਦਾਣਾ ਨਹੀਂ ਕੱਢਿਆ। ਅਤੇ ਨਾਨੀ ਵੀ ਬਹੁਤ ਵੱਡੀ ਸੀ ਇਸ ਘੋੜੇ ਦੀ। ਬਾਪ ਇਹਦਾ ਜੀ ਸ਼ੇਰੂ ਘੋੜਾ ਪੈਂਤੀ ਜੀ ਜੀ ਸੂਬਾ ਸਿੰਘ ਵਰਗਿਆਂ ਕੋਲੇ ਆ। ਸੂਬਾ ਸਿੰਘ ਵਰਗਿਆਂ ਬਾਰੇ ਮੈਨੂੰ ਦੱਸਣ ਦੀ ਲੋੜ ਨਹੀਂ, ਪੂਰੇ ਨਾਮੀ ਹੈ ਨੁਕਰੇ ਘੋੜਿਆਂ ਦੇ ਮਾਮਲੇ 'ਚ। ਅਤੇ ਦਾਦਾ ਇਹਦਾ ਜੀ ਸੁਲਤਾਨ ਹੁੰਦਾ ਸੀ ਚੱਕ ਰੋਹੀ ਵਾਲੇ ਵਾਲਾ, ਹਬੋਰ ਵਾਲੇ ਘੋੜੇ ਦਾ ਬੱਚਾ। ਉਹ ਘੋੜੇ ਦੀ ਹਬੋਰ ਵਾਲੇ ਘੋੜੇ ਤੋਂ ਬਾਅਦ ਪੂਰੀ ਤੂਤੀ ਬੋਲਦੀ ਰਹੀ ਹੈ। ਬਾਈ ਸਾਹਿਬ ਅਤੇ ਬਾਈ ਬਿੰਦਰ ਵਰਗਿਆਂ ਕੋਲੇ ਸੀ ਅਤੇ ਉਹਨੂੰ ਤਕਰੀਬਨ ਤਿੰਨ ਚਾਰ ਸਾਲ ਹੋ ਗਏ ਗੁਜਰੇ ਨੂੰ। ਪੂਰਾ ਖੁੱਲ੍ਹਾ ਡੁੱਲ੍ਹਾ ਘੋੜਾ ਸੀ। ਜੇ ਦਰਿਆ ਦੀ ਗੱਲ ਕਰੀਏ, ਇਹਦਾ ਦਰਿਆ ਦਾ ਰੁੱਖ ਆਪਦੇ ਦਾਦੇ ਵਾਲੇ ਪਾਸੇ ਜ਼ਿਆਦੇ ਹੈ। ਅਤੇ ਤੁਸੀਂ ਦਰਿਆ 'ਚੋਂ ਜੇ ਨੱਕਾ ਮੋੜਨਾ ਚਾਹੁੰਦੇ ਹੋ, ਕਹਿਣ ਦਾ ਭਾਵ ਵੀ ਤੁਸੀਂ ਇਹ ਇਹਦੇ ਵਰਗਾ ਬੱਚਾ ਪੈਦਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਬਾਈ ਵਰਗਿਆਂ ਨਾਲ ਸੰਪਰਕ ਕਰ ਲਿਓ। ਇਸ ਵਕਤ ਇਹਦਾ ਚੰਬੀ ਘੋੜੀ 'ਤੇ ਰਿਜ਼ਲਟ ਆਇਆ ਬਹੁਤ ਹੀ ਸ਼ਾਨਦਾਰ ਆ। ਸਕਰੀਨ 'ਤੇ ਫੋਟੋ ਲਾਈ ਹੈ ਵੀ ਨੁਕਰੀ ਬੱਚੀ ਇਹਨੇ ਪੈਦਾ ਕੀਤੀ ਹੈ। ਬਾਕੀ ਆਪ ਵੀ ਘੋੜਾ ਨੈਚੁਰਲ ਸਪੋਟਲੈਸ ਆ, ਕੋਈ ਵੀ ਦਾਣਾ ਫੁਲਕਾਰੀ ਦਾ ਨਹੀਂ, ਨਾ ਹੀ ਕੋਈ ਇਹਦੇ 'ਤੇ ਇਲਤ ਹੋਈ ਹੈ। ਤੁਹਾਡੇ ਸਾਹਮਣੇ ਆ, ਕੋਈ ਨਵਾਇਆ ਧੋਇਆ ਨਹੀਂ ਸੀ। ਬਾਈ ਵਰਗੇ ਵੀ ਰੂੜੀ ਦਾ ਢੇਰ ਪਾਉਂਦੇ ਸੀ ਖੇਤ, ਅਤੇ ਮੈਂ ਮੇਰਾ ਉੱਧਰ ਗੇੜਾ ਵੱਜਿਆ, ਮੈਂ ਕਿਹਾ ਚਲੋ ਭਾਈ ਦਰਿਆ ਦੇ ਦਰਸ਼ਨ ਕਰਕੇ ਆਈਏ। ਤਾਂ ਬਾਈ ਵਰਗਿਆਂ ਨੇ ਟਰੈਕਟਰ ਉਵੇਂ ਰੋਕ ਕੇ ਭਾਈ ਦੁਪਹਿਰੇ ਘੋੜਾ ਕੱਢ ਲਿਆ। ਗਰਮੀ ਵੀ ਇੰਨੀ ਸੀ, ਦੁਪਹਿਰਾ ਤਪਦਾ ਵੀ ਕਾਂ ਦੀ ਅੱਖ ਪਾਟਦੀ ਸੀ। ਅਤੇ ਅਸੀਂ ਬਾਹਲੇ ਮੈਂ ਕਹਿੰਦਾ ਵੀ ਗੇੜੇ ਨਹੀਂ ਕਢਾਏ ਘੋੜੇ ਦੇ। ਮੈਂ ਕਿਹਾ ਬਾਈ ਤੁਸੀਂ ਅੰਦਰ ਕਰ ਦਿਓ ਯਾਰ, ਵੀ ਗਰਮੀ ਜ਼ਿਆਦੇ ਆ।
ਘੋੜਾ ਬਹੁਤ ਠੰਡੇ ਸੁਭਾਅ ਦਾ, ਬਾਈ ਵਰਗਿਆਂ ਦੇ ਘਰੇ ਪਾਲਿਆ ਹੋਣ ਕਰਕੇ ਕੋਈ ਬਾਹਲੀ ਨੱਚੂ ਟੱਪੂ ਨਹੀਂ ਕਰਦਾ। ਇਹ ਉਨੀ ਕੁ ਐਨਰਜੀ ਦਿਖਾਉਂਦਾ ਵੀ ਜਿੰਨੀ ਨਰ ਸਟੈਲੀਅਨ ਨੂੰ ਆਪਦਾ ਐਟੀਟਿਊਡ ਦਿਖਾਉਣਾ ਬਣਦਾ, ਆਪਦਾ ਹੰਕਾਰ ਵਿਖਾਉਣਾ ਬਣਦਾ। ਅਤੇ ਬਾਕੀ ਬਾਈ ਵਰਗੇ ਭਲਾ ਮਗਰ ਖੜ੍ਹੇ ਇਹਦੀ ਪੂਛ ਖਿੱਚੀ ਜਾਂਦੇ ਆ, ਇਹ ਜਮਾਂ ਲੱਤ ਨਹੀਂ ਚੱਕਦਾ। ਬਾਕੀ ਨੈਚੁਰਲ ਡਾਈਟ 'ਤੇ ਪਲਿਆ ਹੋਇਆ ਬਾਈ ਵਰਗਿਆਂ ਦੇ। ਅਸੀਂ ਇਹਨੂੰ ਪੈਦਾ ਹੋਏ ਤੋਂ ਬਾਅਦ ਜੇ ਕੋਈ ਠੰਡੀ ਚੀਜ਼ ਦਿੱਤੀ ਹੈ ਤਾਂ ਦੇਸੀ ਘਿਓ ਹੀ ਦਿੱਤਾ। ਹੁਣ ਤੁਹਾਨੂੰ ਵੀ ਪਤਾ, ਜੇ ਭਲਵਾਨ ਨੂੰ ਕੁਰਕੁਰੇ ਖਵਾਵਾਂਗੇ ਤਾਂ ਕੀ ਬਣੂ, ਜੇ ਸਾਹਣ ਦੇ ਟੀਕੇ ਟੱਲੇ ਲਾ ਕੇ ਉਹਦਾ ਕੱਦ ਵਧਾਉਣ ਮਾਰੇ ਉਹਦੇ ਨਾਲ ਕੋਈ ਛੇੜਖਾਨੀ ਕਰਾਂਗੇ ਤਾਂ ਉਹ ਫਿਰ ਕਿਹੋ ਜਿਹੇ ਲਾਲ ਪੈਦਾ ਕਰੂ। ਪਰ ਜੇ ਕਿਤੇ ਖੁਰਾਕ ਦੀ ਗੱਲ ਆਉਂਦੀ ਹੈ ਅਤੇ ਵਿੱਚ ਦੇਸੀ ਘਿਓ ਦਾ ਨਾਂ ਆਉਂਦਾ, ਉਹ ਫਿਰ ਗੱਲਾਂ ਹੋਰ ਹੀ ਹੋ ਜਾਂਦੀਆਂ। ਜਿਹੜਾ ਇਹਦੇ ਅੰਦਰ ਸਮਾਨਾ ਗਿਆ, ਉਹਦੇ ਸਿਰ 'ਤੇ ਫਿਰ ਇਹ ਬੁੱਕਦਾ। ਅਤੇ ਹਜੇ ਇਹਨੇ ਉਮਰ ਦੇ ਹਿਸਾਬ ਨਾਲ ਹੋਰ ਤਿਆਰ ਹੋਣਾ। ਕੁਛ ਭਾਈ ਮੇਰੇ ਕੋਲੇ ਜਿੱਡਾ ਵੱਡਾ ਘੋੜਾ ਹੈ ਓਡਾ ਵਿਖਾਇਆ ਨਹੀਂ ਗਿਆ, ਕੁਛ ਸੰਦ ਪੈੜਾ ਸੀ ਨਵੇਂ ਇਸ ਕੰਮ 'ਚ ਥੋੜ੍ਹਾ ਜਿਹਾ ਨਰਮ ਹੈ, ਹੌਲੀ ਹੌਲੀ ਸੁਧਾਰ ਲਿਆਵਾਂਗੇ ਸਾਰੀਆਂ ਚੀਜ਼ਾਂ 'ਚ। ਬਾਕੀ ਬਾਈ ਕੋਲੇ ਘਰੇ ਗੇੜਾ ਤੁਸੀਂ ਬਾਈ ਵਰਗਿਆਂ ਕੋਲੇ ਮਾਰ ਕੇ ਆਇਓ। ਹੋਰ ਬੜੇ ਜਾਨਵਰ ਰੱਖੇ ਆ, ਮੋਰ ਆ ਇਹਨਾਂ ਕੋਲੇ, ਬੁਲੀ ਕੁੱਤਿਆਂ 'ਚ ਕਿਸੇ ਟਾਈਮ ਵੱਡਾ ਨਾਂ ਰਿਹਾ ਅਤੇ ਯਾਨੀ ਕਿ ਵੱਖੋ ਵੱਖ ਵਰਾਇਟੀਆਂ ਦੇ ਜਾਨਵਰ ਆ ਵੀਡੀਓ 'ਚ ਤੁਹਾਡੇ ਸਾਹਮਣੇ ਆ, ਮੈਨੂੰ ਕੋਈ ਦੱਸਣ ਦੀ ਲੋੜ ਨਹੀਂ। ਆ ਵੇਖੋ ਮੁਰਗੀਆਂ ਦੀ ਵਰਾਇਟੀ ਆ ਗਈ ਅੱਡੋ ਅੱਡ, ਟਰਕੀ ਆ ਗਈ ਆ, ਹੋਰ ਮਾਰਵਾੜੀ ਲੈਣ ਦੀਆਂ ਘੋੜੀਆਂ ਅੱਡੋ ਅੱਡ ਲੈਣ ਦੀਆਂ। ਅਤੇ ਬਹੁਤ ਮੈਨੂੰ ਮਿਲ ਕੇ ਚੰਗਾ ਲੱਗਿਆ ਬਾਈ ਵਰਗਿਆਂ ਨਾਲ, ਬੜੇ ਨਰਮ ਸੁਭਾਅ ਦੇ ਅਤੇ ਮਿਲ।